ਤੇ ਕੀ ਨਾਮ ਹੈ ਜੀ ਆਪਣਾ?
ਲਖਬੀਰ ਸਿੰਘ, ਸਰਪੰਚ।
ਲਖਬੀਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਪਨੀਰੀ ਦੀ ਖੇਤੀ ਤੁਸੀਂ ਕਰ ਰਹੇ ਹੋ, ਲੋਕ ਕਹਿੰਦੇ ਆ ਕਿ ਖੇਤੀ ਲਾਹੇਵੰਦ ਧੰਦਾ ਨਹੀਂ ਰਹੀ, ਤੁਸੀਂ ਇਸੇ ਕੰਮ ਤੋਂ ਹੀ ਆਪਣਾ ਰੁਜ਼ਗਾਰ ਚਲਾ ਰਹੇ ਹੋ?
ਨਹੀਂ, ਅਸੀਂ ਤੇ ਆਹਨੇ ਆਂ ਲਾਹੇਵੰਦ ਆ। ਅਸੀਂ ਤੇ ਵੇਖੋ ਜੀ, ਇਹ ਤੋਂ ਰੋਟੀ ਖਾਣ ਡਏ ਹਾਂ ਤੇ ਲਾਹੇਵੰਦ ਕਹਿਣਾ ਹੀ ਹੈ। ਤੇ ਬਾਕੀ ਹੱਥੀਂ ਮਿਹਨਤ ਕਰਾਂਗੇ ਤੇ ਫੇਰ ਹੀ ਲਾਹੇਵੰਦ ਆ। ਵੇਖੋ, ਕਈ ਲੋਕ ਨੇ, ਉਹ ਆਂਹਦੇ ਨੇ ਵੀ ਮੰਜੇ ਤੇ ਬਹਿ ਕੇ ਚਾਹੇ ਕੁਰਸੀ ਤੇ ਬਹਿ ਕੇ ਪੈਸਾ ਆ ਜੇ, ਪੈਸਾ ਤੇ ਕੰਮ ਕੀਤੇ ਹੀ ਆਏਗਾ। ਲਾਹੇਵੰਦ ਤਾਂ ਫੇਰ ਹੀ ਹੈ ਨਾ। ਤੇ ਇਹ ਲੋਕ ਆਂਹਦੇ ਨੇ ਵੀ ਕੁਰਸੀ ਤੇ ਬਹਿ ਜਾਈਏ ਤੇ ਲਾਹੇਵੰਦ ਹੋ ਜੇ। ਵੇਖੋ, ਇੱਥੇ ਰੰਧਾਵਾ ਸਾਹਿਬ ਵੀ ਆਏ ਸੀ, ਉਹ ਵੀ ਵੇਖ ਕੇ ਉਹਨਾਂ ਦਾ ਮਨ ਖੁਸ਼ ਹੋਇਆ। ਇੱਥੇ ਪਿਛਲੀ ਵਾਰੀ ਆਏ, MP ਨੇ ਸਾਡੇ, ਉਹ ਆਏ ਤੇ ਵੇਖ ਕੇ ਤੇ ਖੁਸ਼ ਹੋ ਗਏ, ਆਂਹਦੇ ਵੀ ਇਹੋ ਜਿਹਾ ਕੰਮ ਕਰਨਾ ਚਾਹੀਦਾ। ਹੋਰ ਵੀ ਸੱਜਣ ਆਉਂਦੇ ਨੇ, ਬੜੇ ਵਧੀਆ, ਆਪਣਾ ਹਰ ਕੋਈ ਸ਼ਲਾਘਾ ਹੀ ਕਰਦਾ ਇਸ ਕੰਮ ਦੀ।
ਕਿੰਨੀ ਜ਼ਮੀਨ ਤੋਂ ਸ਼ੁਰੂ ਕੀਤਾ ਤੇ ਕਿੰਨਿਆਂ ਤੱਕ ਪਹੁੰਚੇ ਹੁਣ ਤੱਕ?
ਅਸੀਂ 10 ਮਰਲਿਆਂ ਤੋਂ ਸ਼ੁਰੂ ਕਰਕੇ ਤੇ ਇਸ ਵੇਲੇ 2.5-3 ਏਕੜ ਤੋਂ ਤੱਕ ਚਲੇ ਗਏ ਹਾਂ। ਜਿਹੜਾ ਵੀ ਅਸੀਂ ਪਨੀਰੀ ਇਸ ਵੇਲੇ 2.5-3 ਏਕੜ ਹੈਗੀ ਹੈ।
ਕੀ ਕੀ ਲਗਾਉਂਦੇ ਇੱਥੇ?
ਇੱਥੇ ਪਹਿਲਾਂ ਤੇ ਗੋਭੀ ਦੀ ਪਨੀਰੀ ਹੈ, ਗੋਭੀ ਤੋਂ ਬਾਅਦ ਆਪਣਾ ਨਾਲ ਹੀ ਮਿਰਚ ਬਤਾਊਂ, ਨਾਲ ਹੀ ਆਪਣਾ ਪਿਆਜ਼ ਦੀ ਪਨੀਰੀ ਹੈ। ਪਿਆਜ਼ ਤੋਂ ਹੁਣ ਵੱਲ ਵਾਲੀ ਤੋਰੀ ਹੈ, ਦੂਜਾ ਘੀਆ ਹੈ, ਸਾਰਾ ਜੋ ਵੀ ਲੌਕੀ ਲੱਕੀ।
ਕਿੰਨੇ ਮਹੀਨੇ ਕੰਮ ਚੱਲਦਾ ਹੈ?
ਇਹ ਕੋਈ 8-9 ਮਹੀਨੇ ਕੰਮ ਚੱਲਦਾ ਜੀ।
ਫਿਰ ਬਾਕੀ ਮਹੀਨੇ ਕੀ ਕਰਦੇ?
ਬਾਕੀ ਫਿਰ ਝੋਨਾ ਝਾਨਾ ਲਾ ਲਈਦਾ, ਨਾਲੇ 2-3 ਮਹੀਨੇ ਨਿਆਣਿਆਂ ਨੂੰ ਆਖੀਦਾ ਘੁੰਮ ਫਿਰ ਲਓ ਜਰਾ ਕੁ। ਕੋਈ ਰਿਸ਼ਤਾ।
ਪਨੀਰੀ ਤੇ?
ਹਾਂਜੀ।
ਕਿੰਨਾ ਕੁ ਟਾਈਮ ਲੱਗ ਜਾਂਦਾ ਵਾ ਪਨੀਰੀ ਹੋਣ ਨੂੰ?
ਮਿਹਨਤ ਕਿੰਨੀ ਕੁ ਲੱਗ ਜਾਂਦੀ ਹੈ?
ਮਿਹਨਤ ਵੇਖੋ ਜੀ, ਜਿਹੜਾ ਪਹਿਲੀ ਵਾਰੀ ਲੱਗਦਾ, ਜਿੱਦਾਂ ਹੁਣ ਪਹਿਲੀ ਪਨੀਰੀ ਬੀਜੀ, ਉਹਦੀ ਪ੍ਰਾਫਿਟ ਕਰਕੇ ਤੇ ਉਹਦੇ ਵਿੱਚ ਲਾਈ ਜਾਈਦਾ, ਉਹਦਾ ਹੀ ਵਿੱਚੋਂ ਕਮਾਈ ਜਾਈਦਾ, ਅਸੀਂ ਪੱਲਿਓਂ ਕੁੱਖ ਨਹੀਂ ਲਾਉਂਦੇ।
ਭਾਜੀ, ਆਪਣਾ ਨਾਮ ਦੱਸਿਓ।
ਸੁਖਦੇਵ ਸਿੰਘ, ਪਿੰਡ ਢੇਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਸਰ, ਕਿਹੜੀ ਕਿਹੜੀ ਪਨੀਰੀ ਲਾਉਂਦੇ ਹੋ, ਦੱਸ ਦਿਓ ਮੈਨੂੰ।
ਵੀਰ ਜੀ, ਅਸੀਂ 8ਵੇਂ ਮਹੀਨੇ ਤੋਂ ਸ਼ੁਰੂ ਹੋ ਜਾਂਦੇ ਹਾਂ। ਜਿੱਦਾਂ ਗੋਭੀ ਦੀ ਪਨੀਰੀ ਲਾ ਲਓ, ਬੰਦ ਗੋਭੀ ਲਾ ਲਓ, ਕੜਮ ਲਾ ਲਓ, ਉਸ ਤੋਂ ਬਾਅਦ ਫਿਰ ਬੈਂਗਣ ਦੀ ਪਨੀਰੀ ਲਾ ਲਓ, ਮਿਰਚਾਂ, ਟਮਾਟਰ, ਪਿਆਜ਼ ਦੀ ਪਨੀਰੀ ਸ਼ੁਰੂ ਹੋ ਜਾਂਦੀ ਹੈ। 8ਵੇਂ ਮਹੀਨੇ ਤੋਂ ਲੈ ਕੇ ਤੇ ਚੌਥੇ ਮਹੀਨੇ ਤੱਕ ਅਸੀਂ ਪਨੀਰੀ ਤਿਆਰ ਕਰਨੇ ਹਾਂ।
ਸਰ, ਕਿੰਨਾ ਟਾਈਮ ਲੱਗ ਜਾਂਦਾ ਫਿਰ ਇਹ ਪਨੀਰੀ ਨੂੰ ਤਿਆਰ ਹੋਣ ਤੇ? ਬੀਜ ਕਿੱਥੋਂ ਲਿਆਉਂਦੇ ਇਹਦੇ?
ਬੀਜ ਅਸੀਂ ਵੀਰ ਜੀ ਵਧੀਆ ਵਧੀਆ ਦੁਕਾਨਾਂ, ਜਿਵੇਂ ਸੁੱਖਾ ਇੰਦਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਵੱਡੀ ਵੱਡੀ ਦੁਕਾਨਾਂ ਤੋਂ, ਵੱਡੇ ਵੱਡੇ ਸ਼ਹਿਰਾਂ ਤੋਂ, ਉੱਥੋਂ ਰਿਟੇਲਰ ਤੋਂ ਬੀਜ ਹੁੰਦੇ।
ਫਿਰ ਇਹ ਲੋਕ ਪਹੁੰਚ ਕਿਸ ਤਰ੍ਹਾਂ ਕਰਦੇ ਤੁਹਾਡੇ ਕੋਲ ਇੱਥੇ?
ਜਿੱਦਾਂ ਹੁਣ ਸਾਡੇ ਘੱਟੋ ਘੱਟ 50 ਤੋਂ 60 ਕਿਲੋਮੀਟਰ ਤੱਕ ਜਿਹੜੇ ਗਾਹਕ ਜੇ ਜਾਣ ਪਛਾਣ, ਉਹ ਮਤਲਬ ਕਿ ਇੱਥੋਂ ਆਣ ਕੇ ਲੈ ਜਾਂਦੇ ਆ। ਜਿੱਦਾਂ ਮੰਨ ਲਓ ਦੁਕਾਨਾਂ ਲਾ ਲਓ, ਫਿਰ ਉਹਨਾਂ ਦੇ ਮਾਲ ਜਿਹੜਾ ਆਰਡਰ ਰਾਹੀਂ ਪਹੁੰਚ ਜਾਂਦਾ, ਜਿੱਦਾਂ ਗੁਰਦਾਸਪੁਰ ਲਾ ਲਓ, ਅਜਨਾਲਾ, ਡੇਰਾ ਬਾਬਾ ਨਾਨਕ, ਕਾਦੀਆਂ ਲਾ ਲਓ, ਬਟਾਲਾ ਲਾ ਲਓ, ਧਾਰੀਵਾਲ ਲਾ ਲਓ, ਕਾਹਨੂੰਵਾਨ, ਇਹਨਾਂ ਦੁਕਾਨਾਂ ਤੇ ਸਾਡਾ ਮਾਲ ਪਹੁੰਚਦਾ।
ਜਿਹੜੀ ਪਨੀਰੀ ਹੈ, ਫਿਰ ਇਹ ਕਿੰਨੀਆਂ ਤਰ੍ਹਾਂ ਦੀ ਲਾਉਂਦੇ ਪਏ ਤੁਸੀਂ ਇੱਥੇ?
ਆਪਣੇ ਕੋਲ ਚਾਰ ਪੰਜ ਤਰ੍ਹਾਂ ਦੀ ਬੈਂਗਣ 'ਚ ਤੇ ਚਾਰ ਪੰਜ ਤਰ੍ਹਾਂ ਦੀ ਮਿਰਚ, ਸ਼ਿਮਲਾ ਮਿਰਚ ਹੈ, ਟਮਾਟਰ ਦੋ ਤਿੰਨ ਤਰ੍ਹਾਂ ਦੇ। ਇਸ ਤਰ੍ਹਾਂ ਜਿੱਦਾਂ ਹੁਣ ਨਾਲ ਵੇਲਾਂ ਲਾ ਲਓ, ਕੱਦੂ, ਘੀਆ, ਕਰੇਲਾ, ਕਾਲੀ ਤੋਰੀ ਲਾ ਲਓ, ਚੱਪਣ, ਹਲਵਾ, ਇਹ ਜਿਹੜੀਆਂ ਗਰਮੀਆਂ ਵਾਲੀ ਸਬਜ਼ੀਆਂ ਹੁਣ ਲੱਗਣੀਆਂ, ਜਿੱਦਾਂ ਮਤਲਬ ਸਿਆਲ 'ਚ ਤਿਆਰ ਕਰਨੀਆਂ ਤੇ ਹੁਣ ਜਿੱਦਾਂ ਅਸੀਂ ਬੂਟੇ ਉਹਦੇ ਤਿਆਰ ਕੀਤੇ ਲਗਾ ਦੇਣੇ ਤੇ ਉਹ ਗਰਮੀਆਂ 'ਚ ਲੱਗਣਾ ਸ਼ੁਰੂ ਹੋ ਜਾਂਦੇ।
ਜਿਹੜੀ ਪਨੀਰੀ ਫਿਰ ਇਹਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਤਿਆਰ ਹੋਣ ਤੇ?
ਜਿੱਦਾਂ ਹੁਣ ਮਿਰਚ ਬੈਂਗਣ ਦੀ ਪਨੀਰੀ ਲਾ ਲਓ, 2 ਤੋਂ 2.5 ਮਹੀਨੇ ਲੱਗ ਜਾਂਦੇ ਤਿਆਰ ਹੋਣ 'ਚ, ਤੇ ਪਿਆਜ਼ ਨੂੰ ਵੀ ਘੱਟੋ ਘੱਟ 60 ਦਿਨ ਨੂੰ 2 ਮਹੀਨੇ ਲੱਗ ਹੀ ਜਾਂਦੇ ਤਿਆਰ ਹੋਣ 'ਚ।
ਕੋਈ ਪਾਣੀ ਪੂਣੀ ਦਾ ਵਜਨ ਵਗੈਰਾ ਤੇ ਪੈਂਦਾ ਕੋਈ ਕਿਸ
ਜਿੱਦਾਂ ਹੁਣ ਬੇਮੌਸਮੀ ਬਰਸਾਤ ਹੋ ਗਈ, ਉਹਦਾ ਫਿਰ ਵਜ਼ਨ ਪੈਂਦਾ ਹੈ। ਜਿੱਦਾਂ ਹੁਣ ਐਤਕੀ ਲਾ ਲਓ 4-5 ਦਿਨ ਬਰਸਾਤ ਹੋ ਗਈ ਹੈ, ਜਿੱਦਾਂ ਹੁਣ ਪਿਆਜ਼ ਦੀ ਪਨੀਰੀ, ਕੁਝ ਪਨੀਰੀ ਨੂੰ ਫਾਲਟ, ਜਿੱਦਾਂ ਫਿਰ ਪੈ ਤੇ ਜਾਂਦਾ ਜਦੋਂ ਬੇਮੌਸਮੀ ਜਦੋਂ ਬਰਸਾਤ ਹੋ ਜਾਂਦੀ ਹੈ।
ਇੱਕ ਤੁਸੀਂ ਉਹ ਰੈਕ ਜਿਹਾ ਲਵਾਇਆ ਦਾ ਫਸਲਾਂ ਦੇ ਉੱਤੇ, ਉਹ ਕੀ ਹੁੰਦਾ, ਕਿਉਂ ਲਾਉਂਦੇ ਆ ਜਿਹੜੀ ਤਾਰ ਜੇ ਨਾਲ ਉੱਪਰ ਵਾਲੇ ਉਹ ਲਾਇਆ ਹੁੰਦਾ?
ਇਹ ਵੀਰ ਜੀ ਤਾਰ ਤਾਂ ਕਰਕੇ ਲਗਾਈ ਦੀ, ਜਿੱਦਾਂ ਤਰਪਾਲ ਪਾ ਕੇ ਰੱਖਣੀ ਹੈ, ਪਰ ਮੋਚਰ ਜਿਹਾ ਬਣਾ ਕੇ ਰੱਖਦੀ ਹੈ, ਪਰ ਤਾਰ ਜਿਹੜੀ ਉਹ ਪੱਤੇ ਨਾਲ ਜੁੜਦੀ ਨਹੀਂ, ਡਿਪੈਂਡ ਨਹੀਂ ਹੁੰਦੀ, ਪਨੀਰੀ ਖਰਾਬ ਨਹੀਂ ਹੁੰਦੀ, ਇਸ ਕਰਕੇ ਰੈਕ ਲਗਾਏ ਸਨ।
ਫਿਰ ਲੋਕੀ ਇੱਥੋਂ ਆਣ ਕੇ ਪਹੁੰਚ ਕਰਦੇ, ਆਰਡਰ ਤੇ ਕਰਦੇ ਕਿ ਨਹੀਂ?
ਹਾਂਜੀ, ਜਿਹੜੀ ਦੁਕਾਨਾਂ ਵਾਲਾ ਮਾਲ ਉਹ ਆਰਡਰ ਤੇ ਹੀ ਜਾਣਾ।
ਪਨੀਰੀ ਦੇ ਨਾਲ ਨਾਲ ਪਰਿਵਾਰ 'ਚ ਕਿੰਨੇ ਕੁ ਜਣੇ ਨਾਲ ਲੱਗੇ ਤੁਹਾਡੇ ਇੱਥੇ?
ਆਪਣੇ ਅਸੀਂ ਤਿੰਨ ਪਰਿਵਾਰ ਤੇ ਇੱਥੇ ਡਿਪੈਂਡ ਆ ਤੇ ਬਾਕੀ ਅੱਗੇ ਬੰਦੇ ਵੀ ਪੰਜ ਛੇ ਨਾਲ ਡਿਪੈਂਡ ਆ।
ਨਾਲ ਰੋਜ਼ਗਾਰ ਉਹਨਾਂ ਨੂੰ ਦਿੱਤਾ?
ਰੋਜ਼ਗਾਰ ਉਹਨਾਂ ਨੂੰ ਵੀ ਦਿੱਤਾ ਹੋਇਆ, ਜਿੱਦਾਂ ਫੇਰੇ ਵਾਲੇ ਲਾ ਲਓ 14-15, ਜਿੱਦਾਂ ਹੁਣ ਇੱਥੋਂ ਅਸੀਂ ਮਾਲ ਤਿਆਰ ਕਰਨੇ, ਫਿਰ ਦੁਕਾਨਾਂ ਤੇ ਜਾਂਦਾ, ਫਿਰ ਉਹ ਅੱਗੋਂ ਵੇਚਦੇ ਨੇ, ਫਿਰ ਘੱਟੋ ਘੱਟ 40-50 ਜਣੇ ਇਸ ਚੀਜ਼ ਤੇ ਡਿਪੈਂਡ ਹੀ ਹੈ।
ਮਤਲਬ ਇੱਥੋਂ ਰੋਜ਼ਗਾਰ ਜਿਹੜਾ ਤੁਹਾਡਾ ਵੀ ਚੱਲਦਾ ਤੇ ਨਾਲ ਲੋਕਾਂ ਦਾ ਵੀ ਤੁਸੀਂ ਸ਼ੁਰੂ
ਲੋਕਾਂ ਦਾ ਵੀ ਰੋਜ਼ਗਾਰ ਚੱਲਦਾ ਹੈ।
ਇੱਕ ਸਵਾਲ ਮੇਰਾ ਹੋਰ ਹੈ, ਜਿਹੜੀ ਪਨੀਰੀ ਹੈ ਫਿਰ ਇਹ ਜਿਹੜੀ ਤਿਆਰ ਹੋ ਕੇ ਬੇਮੌਸਮੀ ਜੇ ਲੱਗਦੀ ਕਿ ਮੌਸਮ ਦੇ ਹਿਸਾਬ ਨਾਲ ਲਾਉਂਦੇ ਤੁਸੀਂ, ਜਿਸ ਤਰ੍ਹਾਂ ਵੀ ਲਾਉਂਦੇ ਨੇ?
ਅਸੀਂ ਫਿਰ ਮੌਸਮ ਦੇ ਹਿਸਾਬ ਨਾਲ ਹੀ ਪਨੀਰੀ ਲਗਾਉਂਦੇ ਹਾਂ।
ਤੇ ਜਿਹੜਾ ਕਣਕ ਝੋਨਾ ਫਿਰ ਉਹਨੂੰ ਕਿੱਦਾਂ ਵੇਚਦੇ ਤੁਸੀਂ?
ਤੇ ਉਹ ਤੇ ਫਿਰ ਅਸੀਂ ਕਣਕ ਜੋ ਹੈ ਫਿਰ ਉਹ ਅਸੀਂ ਆਪ ਲਗਾਈ ਹੈ, ਉਹ ਤੇ ਲਗਾਉਂਦੇ ਹੀ ਲਗਾਉਂਦੇ ਹਾਂ। ਤੇ ਫਿਰ ਜਿੱਦਾਂ ਹੁਣ 2-4 ਮਹੀਨੇ ਸਾਡੇ ਕੋਲ, ਚੌਥੇ ਮਹੀਨੇ ਤੱਕ ਪਨੀਰੀ ਤਿਆਰ ਕਰਕੇ ਲਗਾਉਣੀ, ਫਿਰ ਵੇਚ ਦੇਣੀ ਹੈ, ਸੇਲ ਕਰ ਦੇਣੀ। ਉਸ ਤੋਂ ਬਾਅਦ ਅਸੀਂ 3-4 ਮਹੀਨੇ ਜਿਹੜਾ ਫਿਰ ਝੋਨੇ ਤੇ ਡਿਪੈਂਡ ਫਿਰ ਕਰਨਾ ਕੰਮ ਆਪਣਾ, ਤੇ ਫਿਰ ਉਸ ਤੋਂ ਬਾਅਦ ਫਿਰ ਅੱਠਵੇਂ ਮਹੀਨੇ ਸ਼ੁਰੂ ਹੋ ਜਾਂਦਾ ਕੰਮ।